ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਬਹੁਤ ਸੋਹਣਾ ਪਿਆਰ ਮਿਲ ਰਿਹਾ ਦੋਸਤੋ ਤੁਹਾਡਾ ਆਪਣੇ ਚੈਨਲ ਨੂੰ, ਵਧੀਆ ਰਿਸਪੌਂਸ ਆ ਤੇ ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ ਤੇ ਆਪਾਂ ਆਪਦੇ ਵਾਅਦੇ ਤੇ ਖਰੇ ਉਤਰਾਂਗੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਭਾਅ ਨਾਲ ਲੱਭ ਕੇ ਲਿਆਵਾਂਗੇ। ਤੇ ਉਹ ਚੀਜ਼ ਨੂੰ ਦੇਖਦੇ ਹੀ ਹੋਏ ਆਪਾਂ 24 ਦਸੰਬਰ ਦਿਨ ਐਤਵਾਰ ਨੂੰ 2023 ਨੂੰ, ਮੰਨ ਲਓ ਪਰਸੋਂ ਨੂੰ ਮੰਡੀ ਲਾਉਣ ਜਾ ਰਹੇ ਹਾਂ, ਮਿੰਨੀ ਮੰਡੀ, ਜਿਹਦੇ ਵਿੱਚ ਭਾਅ ਵਾਲੇ ਰੇਟਾਂ ਵਾਲੇ ਜਾਨਵਰ ਵਿਕਾਊ ਆ ਦੋਸਤੋ। ਸੋ ਨਾਲ ਦੀ ਨਾਲ ਝਲਕ ਦਿਖਾਉਂਦੇ ਹਾਂ ਤੁਹਾਨੂੰ ਕਿਹੋ ਜਿਹੇ ਜਾਨਵਰ ਆ, ਤੇ ਜਾਨਵਰ 40-45 ਦੇ ਆਸ-ਪਾਸ ਆਪਣੇ ਕੋਲ ਸੇਲ ਲਈ ਹੋਣਗੇ। ਸਾਰੇ ਤਰ੍ਹਾਂ ਦੇ ਚੰਬੀਆਂ, ਘੋੜੀਆਂ, ਵਛੇਰੀਆਂ, ਮਾਰਵਾੜੀ, ਨੁਕਰੇ, ਸਾਰੇ ਤਰ੍ਹਾਂ ਦੇ ਜਾਨਵਰ ਉਪਲਬਧ ਹੋਣਗੇ। ਸੋ ਜਿੱਦਾਂ ਦਾ ਵੀ ਤੁਹਾਨੂੰ ਜਾਨਵਰ ਚਾਹੀਦਾ ਹੋਵੇ ਆਪਣੀ ਡਿਮਾਂਡ ਦੱਸਿਓ ਤੇ ਜਾਨਵਰ ਲੈ ਜਿਓ, ਤੇ ਜਾਨਵਰ ਸਾਰੇ ਤਰ੍ਹਾਂ ਦੇ ਤੁਹਾਨੂੰ ਉੱਥੇ ਮਿਲ ਜਾਣੇ। ਤੇ ਬਾਕੀ ਜਾਨਵਰ ਹਰ ਵਕਤ ਆਪਣਾ ਜ਼ਰੂਰੀ ਨਹੀਂ ਵੀ ਆਪਾਂ ਐਤਵਾਰ ਨੂੰ ਮੰਡੀ ਲਾਈਏ ਤਾਂ ਉੱਦਣ ਹੀ ਜਾਨਵਰ ਮਿਲਣੇ, ਜਿੱਦਣ ਉਦੋਂ ਪਹਿਲਾਂ ਬਾਅਦ 'ਚ ਜਦੋਂ ਮਰਜ਼ੀ ਆਓ, ਤੁਹਾਡਾ ਪੂਰਾ ਮਾਣ ਤਾਣ ਰੱਖਿਆ ਜਾਊ। ਤੇ ਬਾਕੀ ਦਿੰਦੇ ਆ ਵਛੇਰੀ ਦੀ ਡਿਟੇਲ ਹੈ ਨਾ ਤੁਹਾਨੂੰ, ਕਰਦੇ ਹਾਂ ਸ਼ੁਰੂ। ਤੇ ਬਸ ਬੇਨਤੀ ਉਹੀ ਪੁਰਾਣੀ, ਚੈਨਲ ਸਬਸਕ੍ਰਾਈਬ ਕਰ ਲਿਓ, ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਭਾਅ ਪੜਤੇ ਵਾਲੀ ਵਛੇਰੀ ਹੈ ਦੋਸਤੋ ਇਹ ਵੀ। ਸੋ ਜਿਹੜੇ ਭਰਾ ਨਹੀਂ ਪਤਾ, ਨਵੇਂ ਆ ਨੌਲੇਜ ਲਈ, ਉਹਨਾਂ ਨੂੰ ਦੱਸ ਦੇ ਦੋਸਤੋ, ਇਹ 5 ਕਿੱਲਿਆਂ ਵਛੇਰੀ ਜਿਹਦੇ ਚਾਰ ਪੈਰ ਚਿੱਟੇ, ਮੱਥੇ ਪਟਾ। ਬੱਚੀ ਇੱਕ ਦੋਸਤੋ ਦੁੱਧੋਂ ਟੁੱਟਣੇ, ਜਦੋਂ ਇੱਕ ਵਾਰ ਮਾਂ ਤੋਂ ਅੱਡ ਹੁੰਦਾ ਜਾਨਵਰ, ਇੱਕ ਵਾਰ ਟੁੱਟਦਾ, ਉਦਾਸ ਹੋ ਜਾਂਦਾ। ਜੇ ਉਦੋਂ ਵਧੀਆ ਸਾਂਭੀ ਜਾਵੇ ਤਾਂ ਜਾਨਵਰ ਨਹੀਂ ਟੁੱਟਦਾ, ਨਹੀਂ ਤਾਂ ਆਮ ਤੌਰ 'ਤੇ ਉਹ ਟੁੱਟ ਜਾਂਦਾ। ਤੇ ਇਹ ਇੱਦਾਂ ਹੀ ਇਸ ਵਛੇਰੀ ਨਾਲ ਹੋਇਆ। ਮਾਂ ਨਾਲੋਂ ਟੁੱਟਣ ਤੋਂ ਬਾਅਦ ਜਿਹੜੇ ਬੰਦਿਆਂ ਕੋਲ ਸੀ ਇੰਨੀ ਸੰਭਾਲੀ ਨਹੀਂ ਗਈ, ਤਾਂ ਥੋੜ੍ਹੀ ਜਿਹੀ ਬੱਚੀ ਲਿੱਸੀ ਜ਼ਰੂਰ ਆ, ਪਰ ਜਿਹੜੀ ਬਰੀਕੀ ਆ ਉਹ ਪੂਰੀ ਟੌਪ ਦੀ ਹੈ ਜੀ। ਮੰਨ ਲਈਏ ਆਪਾਂ ਚਾਰ ਪੈਰ ਚਿੱਟੇ ਆ ਇਹਦੇ, ਲੱਤ ਲੁੱਤ ਤੁਸੀਂ ਆਪ ਹੀ ਦੇਖ ਸਕਦੇ ਹੋ, ਕੱਦ ਕਰਨ ਵਾਲੀ ਵਛੇਰੀ ਹੈ, ਲੱਤ ਬਹੁਤ ਲੰਮੀ ਆ, ਅਣਜਾਣ ਬੰਦਾ ਵੀ ਦੇਖ ਕੇ ਦੱਸ ਦੂ ਵੀ ਹਾਂ ਇਹ ਬੱਚੀ ਕੱਦ ਕੱਢੂ। ਦੂਜੀ ਗੱਲ, ਗਰਦਨ ਬਹੁਤ ਬਰੀਕ ਆ, ਪਤਲੀ ਲੰਮੀ ਧੌਣ, ਪਤਲਾ ਫੇਸ, ਕੁੰਡੀ ਵਾਲਾ ਕੰਨ, ਸਾਰੀ ਬਰੀਕੀ ਵਾਲੀ ਆ। ਬਸ ਇੱਕ ਕਮੀ ਆ ਤਾਂ ਉਹ ਵੀ ਥੋੜ੍ਹਾ ਲਿੱਸਾਪਣ ਆ, ਹੋਰ ਕੋਈ ਕਮੀ ਪੇਸ਼ੀ ਨਹੀਂ ਬੱਚੀ 'ਚ। ਬਾਲ ਭੌਰੀਆਂ ਦੀ ਸਾਫ਼ ਆ, ਨਵੀਂ ਉਮਰ ਦੀ ਆ। ਤੇ ਸਿਆਲੋ ਸਿਆਲ ਹਜੇ ਆਪਣੇ ਮੰਨ ਲਈਏ ਸਿਆਲ ਸ਼ੁਰੂ ਹੀ ਹੋਇਆ, ਦਸੰਬਰ, ਜਨਵਰੀ, ਫਰਵਰੀ, ਮਾਰਚ, 3 ਮਹੀਨੇ ਸਾਂਭੀ ਜਾਵੇ ਤੇ ਬੱਚੀ 3 ਮਹੀਨਿਆਂ 'ਚ ਮੂੰਹੋਂ ਬੋਲੂ ਤੇ ਕੋਈ ਪਛਾਣ ਵੀ ਨਹੀਂ ਸਕਦਾ ਵੀ ਉਹੀ ਬੱਚੀ। ਬਾਕੀ ਨਖਰਾ ਨੁਖਰਾ, ਐਟੀਟਿਊਡ ਬੱਚੀ 'ਚ ਪੂਰਾ ਕਰੰਟ ਫੁੱਲ ਆ, ਬਾਲ ਭੌਰੀਆਂ ਸਾਫ਼ ਆ, ਕੱਦ ਕਰਨ ਵਾਲੀ। ਤਾਂ ਜਿਹੜੀ ਮੇਨ ਗੱਲ ਆ ਉਹ ਆ ਵੀ ਭਾਅ ਪੜਤੇ ਵਾਲੀ, ਜਾਇਜ਼ ਰੇਟ ਦੀ ਆ, ਹੈ ਨਾ। ਤੇ ਜਿਹੜੀ ਚੀਜ਼ ਮੇਰੇ ਦੱਸਣ ਵਾਲੀ ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਬਾਲ ਭੌਰੀਆਂ ਵੱਲੋਂ ਸਾਫ਼ ਆ ਦੋਸਤੋ। ਉਮਰ ਇਹਦੀ 7 ਕੁ ਮਹੀਨੇ ਆ, ਚਾਰ ਪੈਰ ਚਿੱਟੇ। ਜਿੰਨੀ ਕੁ ਰਾਜੀ ਲਿੱਸੀ ਹੈ ਤੁਹਾਡੇ ਸਾਹਮਣੇ, ਤਾਜ਼ੀ ਵੀਡੀਓ, ਕੋਈ ਆਈ ਨਹੀਂ 10 ਦਿਨ ਪਹਿਲਾਂ ਦੀ ਨਹੀਂ, ਹੈ ਨਾ, ਤਾਜ਼ੀ ਵੀਡੀਓ।
ਚੰਗੀ ਹੈ ਯਾਰ ਦੋਸਤੋ, ਸਾਂਭਣ ਵਾਲਾ ਬਣਿਓ, ਭਾਅ ਪੜਤੇ ਨੇ, ਇਹੋ ਜਿਹੀਆਂ ਚੰਗੀਆਂ ਬਰੀਕੀ ਵਾਲੀਆਂ ਵਛੇਰੀਆਂ ਨਹੀਂ ਮਿਲਦੀਆਂ। ਜੇ ਬਰੀਕੀ ਮਿਲਦੀ ਤਾਂ ਰੇਟ ਬਾਹਲਾ ਹੋ ਜਾਂਦਾ। ਆਪਣਾ ਵੀ ਰੋਜ਼ ਖਰੀਦ ਵੇਚ ਦਾ ਕੰਮ ਹੀ ਨਾ, ਆਪਾਂ ਨੂੰ ਵੀ ਪਤਾ ਹੀ ਆ, ਜਾਨਵਰ ਬਹੁਤ ਕੱਢਣਾ ਔਖਾ ਹੁੰਦਾ ਜੀ, ਮਸਾਂ ਲਿਆਉਣਾ ਪੈਂਦਾ ਲੱਭ ਲੱਭ ਭਾਅ ਨਾਲ ਜਾਨਵਰ। ਤੇ ਬਾਕੀ ਤੁਸੀਂ ਦੇਖ ਲਿਓ, ਆ ਕੇ ਦੇਖ ਲਿਓ ਦੋਸਤੋ, ਸਾਹਮਣੇ ਤੁਹਾਡੇ ਵਛੇਰੀ ਫਿਰਦੀ ਹੋ। ਫੋਟੋਆਂ ਨਾਲ ਵੀਡੀਓ ਨਾਲ ਚੰਗੀ ਮਿਲੂ ਵਛੇਰੀ, ਤੁਹਾਨੂੰ ਮਾੜੀ ਨਹੀਂ ਮਿਲਦੀ। ਸੋ ਜਿਹੜੇ ਵੀ ਸੱਜਣ ਨੂੰ ਵਛੇਰੀ ਦੀ ਭਾਲ ਹੋਈ, ਜ਼ਰੂਰ ਦੇਖੋ। ਨੰਬਰ ਕਰ ਲਿਓ ਨੋਟ: 62391 54544, 98555 99017, ਦੋ ਨੰਬਰ ਆ। ਰੇਟ ਪਤਾ ਲੈ ਲਓ, ਰੇਟ ਫੋਨ ਤੇ ਦੱਸਾਂਗੇ। ਤੇ ਮੰਡੀ ਤੇ ਜ਼ਰੂਰ ਪਹੁੰਚੋ ਦੋਸਤੋ, ਇੰਤਜ਼ਾਰ ਹੋਊ ਤੁਹਾਡਾ। ਮੰਡੀ ਨੂੰ ਆ ਕੇ ਚਾਰ ਚੰਨ ਲਾਇਓ, ਤੁਹਾਡੇ ਲਈ ਰੱਖੀ ਹੈ ਤੇ ਤੁਹਾਡੇ ਆਉਣ ਨਾਲ ਹੀ ਕਾਮਯਾਬ ਹੋਣੀ। ਸੋ ਕਿਸੇ ਤਰ੍ਹਾਂ ਦੀ ਕੋਈ ਗਲਤੀ ਭੁੱਲ ਚੁੱਕ ਹੋਈ ਤਾਂ ਮਾਫ ਕਰਿਓ, ਛੋਟਾ ਭਰਾ ਸਮਝ ਕੇ ਮਾਫ ਕਰਿਓ ਤੇ ਕਮੈਂਟਾਂ 'ਚ ਦੱਸਿਓ ਵਛੇਰੀ ਕਿਵੇਂ ਦੀ ਲੱਗੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।